ਭਰਦੀ ਝੋਲੀ ਖਾਲੀ, ਦਾਤਾ ਭਰਦੀ ਝੋਲੀ ਖਾਲੀ, ਤੇਰੇ ਦਰ ਤੇ ਆਉਣ ਸਵਾਲੀ। ਹੋ ਤੇਰੇ ਦਰ ਤੇ ਆਉਣ ਸਵਾਲੀ, ਦਾਤਾ ਭਰਦੀ ਝੋਲੀ ਖਾਲੀ। ਤੇਰੀ ਸ਼ਕਤੀ ਬੜੀ ਨਿਰਾਲੀ, ਸ਼ਕਤੀ ਬੜੀ ਨਿਰਾਲੀ, ਸੱਚੇ ਦਰ ਤੇ ਆਉਣਾ ਏ। ਦਰਸ਼ਨ ਕਰਕੇ ਤੇਰੇ ਜੀਵਨ ਸਫਲ ਬਣਾਉਣਾ ਏ ਬਾਬਾ ਜੀ, ਦਰਸ਼ਨ ਕਰਕੇ ਤੇਰੇ ਜੀਵਨ ਸਫਲ ਬਣਾਉਣਾ ਏ।
ਪਾਤਸ਼ਾਹ ਬਣਾ ਦਿੱਤਾ। ਇਹ ਹੈ ਗੁਰੂ ਨਾਨਕ ਦਾ ਘਰ। ਜਿਸ ਗੁਰੂ ਛੁੱਟ ਜਾਏ ਨਾ ਤਾਂ ਨੀਚੈ ਊਚ ਕਰੇ ਮੇਰਾ, ਗੋਬਿੰਦ ਕਾਹੂ ਤੇਰਾ ਡਰੈ।
ਉਹ ਹੁੰਦਾ ਹੈ ਜਿਹੜਾ ਗੁਰੂ ਦੀ ਗੱਲ ਨੂੰ ਮੰਨ ਲੈਂਦਾ ਹੈ, ਜਿਹੜਾ ਹੁਕਮ ਵਿੱਚ ਰਹਿੰਦਾ। ਨੇ ਨਾ ਉਹ ਆਪਣੀਆਂ ਪੈਲੀਆਂ ਨੂੰ ਜਾ ਰਹੇ ਨੇ, ਖੇਤਾਂ ਨੂੰ। ਉਹਨਾਂ ਵੇਖਿਆ ਵੀ ਖੂਹ ਚੋਂ ਆਵਾਜ਼ ਆ ਰਹੀ ਹੈ। ਜਦੋਂ ਤੱਕਿਆ ਤੇ ਤੱਕਿਆ ਕਿ ਇਹ ਤਾਂ ਗੁਰੂ ਕਾ ਸਿੱਖ ਹੈ ਭਾਈ ਮੰਝ। ਜਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਦੱਸਿਆ ਵੀ ਸੱਚੇ ਪਾਤਸ਼ਾਹ, ਤੁਹਾਡਾ ਸਿੱਖ ਭਾਈ ਮੰਝ ਖੂਹ ਵਿੱਚ ਡਿੱਗਿਆ ਹੋਇਆ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਨਿਧਾਨ ਸਤਿਗੁਰੂ ਆਪ ਤਖਤ ਤੋਂ ਉੱਠੇ, ਸਿੱਖਾਂ ਨੂੰ ਨਾਲ ਲਿਆ ਤੇ ਜਿੱਥੇ ਭਾਈ ਮੰਝ ਡਿੱਗਿਆ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਆਪ ਪਹੁੰਚ ਗਏ। ਆਪ ਪਹੁੰਚੇ, ਸਤਿਗੁਰੂ ਆਵਾਜ਼ ਦਿੰਦੇ ਨੇ, ਭਾਈ ਮੰਝ ਆ, ਉੱਪਰ ਆ। ਤੇ ਭਾਈ ਮੰਝ ਹੱਥ ਜੋੜ ਕੇ ਕਹਿੰਦੇ, ਸੱਚੇ ਪਾਤਸ਼ਾਹ, ਪਹਿਲਾਂ ਲੱਕੜਾਂ ਕੱਢ ਲਿਓ, ਪਹਿਲਾਂ ਲੱਕੜਾਂ ਕੱਢ ਲਿਓ, ਕਿਉਂਕਿ ਲੱਕੜਾਂ ਨਿਕਲਣਗੀਆਂ ਤੇ ਗੁਰੂ ਕਾ ਲੰਗਰ ਤਿਆਰ ਹੋਏਗਾ, ਪਤਾ ਨਹੀਂ ਕਿੰਨੇ ਲੋੜਵੰਦਾਂ ਨੇ ਛਕਣੇ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪਹਿਲਾਂ ਲੱਕੜਾਂ ਕਢਵਾਈਆਂ ਤੇ ਫਿਰ ਭਾਈ ਮੰਝ ਨੂੰ ਕੱਢਿਆ ਖੂਹ ਵਿੱਚੋਂ। ਜਦੋਂ ਭਾਈ ਮੰਝ ਬਾਹਰ ਆਇਆ ਨਾ, ਦੇਖੋ ਹੁਣ ਗੁਰੂ ਕਿਰਪਾ ਨਿਧਾਨ, ਜਿਹੜਾ ਸੇਵਾ ਤੇ ਸਿਮਰਨ ਵਿੱਚ ਤੁਰਿਆ ਸੀ ਭਾਈ ਮੰਝ, ਗੁਰੂ ਨੇ ਘੁੱਟ ਗਲਵੱਕੜੀ ਚ ਲੈ ਕੇ ਇੱਕ ਅਸੀਸ ਦਿੱਤੀ। ਔਰ ਉਹ ਅਸੀਸ ਕਿਹੜੀ ਸੀ? ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਮੰਝ ਗੁਰੂ ਨੂੰ ਪਿਆਰਾ ਤੇ ਗੁਰੂ ਨੂੰ ਮੰਝ ਪਿਆਰਾ। ਇੰਨਾ ਪਿਆਰ ਹੈ ਗੁਰੂ ਦਾ ਮੰਝ ਨਾਲ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਕਹਿਣ ਲੱਗੇ, ਮੰਝ ਜੀ, ਤੁਸੀਂ ਅੱਜ ਤੋਂ ਬਾਅਦ ਗੁਰੂ ਦੇ ਜਹਾਜ਼ ਹੋ, ਜਿਹੜਾ ਤੁਹਾਡੇ ਨਾਲ ਜੁੜ ਗਿਆ ਉਹ ਵੀ ਤਰ ਜਾਏਗਾ। ਇਹ ਹੈ ਗੁਰੂ ਦੀ ਕਿਰਪਾ। ਜੇ ਗੁਰੂ ਕਿਰਪਾ ਕਰਦੇ ਪਿਆਰਿਓ, ਅਸੀਸ ਦੇ ਦੇ, ਗੁਰੂ ਤਾਰ ਦਿੰਦਾ। ਆਪਾਂ ਪੜ੍ਹਦੇ ਹਾਂ ਨਾ ਸੋਹਿਲਾ ਸਾਹਿਬ, ਗੁਰੂ ਜੀ ਕਹਿੰਦੇ ਨੇ ਦੇਹੋ ਸੱਜਣ ਆਸੀਸੜੀਆਂ। ਅਸੀਸ ਮੰਗਿਆ ਕਰੀਏ ਗੁਰੂ ਕੋਲੋਂ ਵੀ ਸੱਚੇ ਪਾਤਸ਼ਾਹ ਅਸੀਸ ਦੇਵੋ, ਕਿਰਪਾ ਕਰੋ, ਕਿਉਂਕਿ ਜੇ ਗੁਰੂ ਦੀ ਅਸੀਸ ਮਿਲ ਗਈ ਨਾ, ਫਿਰ ਦੇਹੋ ਸੱਜਣ ਆਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ, ਫਿਰ ਮਾਲਕ ਨਾਲ ਮਿਲਾਪ ਹੋ ਜਾਂਦਾ ਹੈ, ਪਰਮਾਤਮਾ ਨਾਲ ਮਿਲ ਜਾਂਦਾ ਹੈ। ਹੁਣ ਗੁਰੂ ਅਸੀਸ ਕਿਹੜੀ ਦਿੰਦਾ ਹੈ? ਗੁਰੂ ਤਾਂ ਇੱਕ ਅਸੀਸ ਦਿੰਦਾ ਹੈ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਵਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਗੁਰੂ ਇਹ ਅਸੀਸ ਦਿੰਦਾ ਹੈ, ਪਰ ਸਾਨੂੰ ਲੈਣੀ ਆਉਂਦੀ ਹੋਵੇ। ਆਪਾਂ ਕੀ ਕਰਦੇ ਆ ਜੀ? ਆਪਾਂ ਗੁਰੂ ਨੂੰ ਕਹਿਣ ਆਉਂਦੇ ਆ, ਗੁਰੂ ਨੂੰ ਪੁੱਛਣ ਨਹੀਂ ਆਉਂਦੇ ਕਦੇ। ਆਪਾਂ ਤਾਂ ਗੁਰੂ ਨੂੰ ਕਹਿਣ ਆਉਂਦੇ ਆ ਵੀ ਸੱਚੇ ਪਾਤਸ਼ਾਹ ਆਹ ਕਿਰਪਾ ਕਰ, ਆਹ ਮੈਨੂੰ ਦੇਣਾ ਦੇ, ਆਹ ਕੁਝ ਘਟ ਗਿਆ, ਆਹ ਕੁਝ ਪੂਰਾ ਕਰ। ਪਰ ਕਦੇ ਗੁਰੂ ਨੂੰ ਪੁੱਛੇ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਿਵੇਂ ਹੋਏਗੀ, ਮੇਰਾ ਜੀਵਨ ਕਿਵੇਂ ਸੋਹਣਾ ਬਣੇਗਾ, ਮੈਂ ਕਿਵੇਂ ਰੱਬ ਦੇ ਘਰੇ ਪ੍ਰਵਾਨ ਹੋਵਾਂਗਾ, ਕਦੇ ਗੁਰੂ ਨੂੰ ਪੁੱਛਿਆ ਕਰੇ। ਤੇ ਜਿਹੜੇ ਗੁਰੂ ਨੂੰ ਪੁੱਛ ਕੇ ਜੀਵਨ ਗੁਜ਼ਾਰਦੇ ਹੈ ਨਾ, ਸੱਚਮੁੱਚ ਉਹ ਫਿਰ ਗੁਰੂ ਦੇ ਘਰ ਵਿੱਚ ਪ੍ਰਵਾਨ ਹੋ ਜਾਂਦੇ, ਉਹਨਾਂ ਦਾ ਜੀਵਨ ਸੋਹਣਾ ਬਣ ਜਾਂਦਾ ਜਿਹੜੇ ਗੁਰੂ ਨੂੰ ਪੁੱਛ ਕੇ ਜੀਵਨ ਗੁਜ਼ਾਰਦੇ। ਇਸੇ ਲਈ ਤਾਂ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਨੇ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਹੇ ਗੁਰਸਿੱਖ ਮਿੱਤਰੋ, ਜੇ ਚੱਲਣੇ ਤੇ ਗੁਰੂ ਦੀ ਚਾਲ ਚੱਲੋ। ਮੈਨੂੰ ਗੱਲ ਚੇਤੇ ਆ ਜਾਂਦੀ ਹੈ, ਆਏ ਗਏ ਲਈ ਸੰਗਤਾਂ ਲਈ ਲੰਗਰ ਬਣਦਾ ਸੀ। ਰੋਜ਼ ਜੰਗਲ ਵਿੱਚੋਂ ਲੱਕੜਾਂ ਵੱਢ ਕੇ ਲਿਆਉਣ ਦੀ ਸੇਵਾ ਲੈ ਲਈ। ਹੁਣ ਗੁਰੂ ਦੀ ਸਿੱਖੀ ਨਾਲ ਜੁੜਿਆ, ਜੀਵਨ ਸੋਹਣਾ ਬਣਾਉਣਾ ਸੀ ਨਾ, ਰੋਜ਼ ਲੱਕੜਾਂ ਲੈ ਕੇ ਆਉਂਦਾ, ਗੁਰੂ ਦੇ ਲੰਗਰਾਂ ਲਈ ਰੋਜ਼ ਲੱਕੜਾਂ ਲੈ ਕੇ ਆਉਣੀਆਂ ਭਾਈ ਮੰਝ ਨੇ। ਸਮਾਂ ਗੁਜ਼ਰਦਾ ਚਲਾ ਗਿਆ ਸੇਵਾ ਕਰਦੇ। ਕਿਰਪਾ ਨਿਧਾਨ ਨੇ ਆਪਣੀ ਸਿੱਖੀ ਨਾਲ ਜੋੜਿਆ। ਹੁਣ ਚੌਧਰੀ ਭਾਈ ਮੰਝ ਹੈ, ਤੇ ਧਿਆਨ ਕਰਿਓ, ਜਦੋਂ ਸਿੱਖੀ ਨਾਲ ਜੁੜਿਆ ਨਾ, ਹੁਣ ਸਿੱਖੀ ਵਿੱਚ ਦੋ ਚੀਜ਼ਾਂ।